ਲੋਕਾਂ ਵੱਲੋਂ ਧੂਮਧਾਮ ਨਾਲ ਮਨਾਈ ਗਈ ਹਨੂੰਮਾਨ ਜਯੰਤੀ, ਵਿਸ਼ਾਲ ਧਵਜ ਯਾਤਰਾ ਨੇ ਖਿੱਚਿਆ ਧਿਆਨ। ਬਰਨਾਲਾ 'ਚ ਸ਼੍ਰੀ ਹਨੂੰਮਾਨ ਜਯੰਤੀ ਦਾ ਪਵਿੱਤਰ ਪਰਵ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ 12 ਕਿਲੋਮੀਟਰ ਲੰਬੀ ਵਿਸ਼ਾਲ ਹਨੂੰਮਾਨ ਧਵਜ ਪੈਦਲ ਯਾਤਰਾ ਸਵੇਰੇ 4:30 ਮਿੰਟ ਤੇ ਬਰਨਾਲਾ ਤੋਂ ਸ਼ੁਰੂ ਹੋ ਕੇ ਧਨੌਲਾ ਦੇ ਪ੍ਰਾਚੀਨ ਹਨੂੰਮਾਨ ਮੰਦਿਰ ਤੱਕ ਨਿਕਾਲੀ ਗਈ। ਲਗਭਗ 600 ਸ਼ਰਧਾਲੂ ਭਜਨ ਕੀਰਤਨ ਕਰਦੇ, ਨੱਚਦੇ ਗਾਉਂਦੇ ਯਾਤਰਾ 'ਚ ਸ਼ਾਮਲ ਹੋਏ। ਯਾਤਰਾ ਦੌਰਾਨ ਪਟਾਕੇ ਚਲਾਏ ਗਏ ਅਤੇ ਥਾਂ-ਥਾਂ ਭੋਗ ਪ੍ਰਸਾਦ ਅਤੇ ਲੰਗਰ ਲਗਾਏ ਗਏ। ਸਾਰੇ ਮੰਦਿਰ ਸਜੇ ਹੋਏ ਸਨ ਅਤੇ ਸ਼ਹਿਰ 'ਚ ਭਗਤੀਮਈ ਮਾਹੌਲ ਬਣਿਆ ਰਿਹਾ।
ਬਰਨਾਲੇ ਤੋਂ ITI ਚੌਂਕ ਤੋਂ 450 500 ਸ਼ਰਧਾਲੂ ਪੈਦਲ ਯਾਤਰਾ ਕਰਦੇ ਹੋਏ ਬੜੀ ਧੂਮਧਾਮ ਨਾਲ ਨੱਚਦੇ ਗਾਉਂਦੇ ਸੰਘ ਦੇ ਨਾਲ ਬਰਨਾਲਾ ਨਿਵਾਸੀਆਂ ਨੇ ਬਹੁਤ ਖੁਸ਼ੀ ਨਾਲ, ਉਤਸ਼ਾਹ ਨਾਲ ਇਹ ਪ੍ਰੋਗਰਾਮ ਕੀਤਾ। ਹੁਣ ਇਸ ਯਾਤਰਾ ਨੂੰ ਸਫਲ ਬਣਾਇਆ ਇਹ ਸੰਘ ਦੇ ਮੁਖੀਆਂ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।